ਇਸ ਵਾਰੀ ਮਾਰਚ ਦਾ ਤਾਂ ਟਾਈਮ ਨਹੀਂ ਹੋਏਗਾ ਕਿਉਂਕਿ ਮੈਂ ਕੇਸਾਂ 'ਚ ਬਿਜ਼ੀ ਹਾਂ, ਪਰ ਅਸੀਂ ਹੌਟਲਾਈਨ ਨੰਬਰ ਦੇਵਾਂਗੇ, ਇਲੈਕਸ਼ਨ ਕਮਿਸ਼ਨ ਨਾਲ ਸੰਪਰਕ ਕਰਾਂਗੇ, ਆਪਣਾ ਨੰਬਰ ਦੇ ਕੇ ਕੋਈ ਵੀ ਕੋਈ ਕੰਪਲੇਂਟ ਕਰੇਗਾ, ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਉੱਥੇ ਉਹ ਰੇਡ ਕਰਾਵਾਂਗੇ, ਉੱਥੇ ਕਾਰਵਾਈ ਕਰਵਾਵਾਂਗੇ। ਉਹ ਮੁਲਜ਼ਮ ਤਾਂ ਜਿਹੜਾ ਕਰੂਗਾ ਹੀ ਕਰੂਗਾ। ਜੇ ਮੁਲਜ਼ਮ ਖੁਦ ਹੀ ਕਹੂਗਾ ਕਿ ਮੈਂ ਜ਼ਿੰਮੇਵਾਰ ਹਾਂ ਤੇ ਫਿਰ ਤਾਂ ਸਿੱਧਾ ਜੇਲ੍ਹ ਗਿਆ ਨਾ। Akali Dal ਤਾਂ ਆਬਜੈਕਸ਼ਨ ਕਰੂ ਕਿਉਂਕਿ Akali Dal ਖੁਦ ਮੁਲਜ਼ਮ ਆ ਉਹਦੇ 'ਚ।
Tarntaran ਸਾਹਿਬ ਵਿਖੇ Darshani Diudhi ਢਾਉਣ ਦੇ ਮਾਮਲੇ ਤੇ Sri Akal takhat ਸਾਹਿਬ ਹੁਣ ਹਰਕਤ 'ਚ ਆਉਂਦਾ ਦਿਖਾਈ ਦੇ ਰਿਹਾ ਹੈ। ਡਿਊਟੀ ਢਾਏ ਜਾਣ ਤੋਂ ਬਾਅਦ ਹੁਣ Sri Akal takhat ਸਾਹਿਬ ਵੱਲੋਂ ਜਲਦ ਹੀ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਵੇਗਾ, ਜਿਸ ਵਿੱਚ ਮਾਹਿਰ ਸਿੱਖ ਆਰਕੀਟੈਕਟ ਤੋਂ ਇਲਾਵਾ ਵੱਖੋ ਵੱਖਰੇ ਮਾਹਿਰਾਂ ਨੂੰ ਸ਼ਾਮਿਲ ਕੀਤਾ ਜਾਵੇਗਾ। ਇਸ ਗੱਲ ਦਾ ਪ੍ਰਗਟਾਵਾ Sri Akal takhat ਸਾਹਿਬ ਪਹੁੰਚੇ ਸੀਨੀਅਰ ਵਕੀਲ HS Phoolka ਨੇ ਕੀਤਾ। HS Phoolka ਨੇ jathedar Harpreet Singh ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਇਸ ਬਾਬਤ Sri Akal takhat ਸਾਹਿਬ ਤੋਂ ਜਲਦ ਹੀ ਇੱਕ ਹੁਕਮਨਾਮਾ ਜਾਰੀ ਕੀਤਾ ਜਾਵੇਗਾ।
ਅਸੀਂ ਜਥੇਦਾਰ ਸਾਹਿਬ Sri Akal takhat ਸਾਹਿਬ ਨੂੰ ਮਿਲਣ ਵਾਸਤੇ ਆਏ ਸੀ। ਇਹਦਾ ਮੇਨ ਮਕਸਦ ਸੀ ਕਿ ਜੋ ਪੁਰਾਤਨ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਨੇ ਉਹਨਾਂ ਦੀ ਦੇਖ ਰੇਖ, ਜੋ ਇੱਥੇ Tarntaran Darshani Diudhi ਜੋ ਤਕਰੀਬਨ ਤਕਰੀਬਨ 175 ਸਾਲ ਪੁਰਾਣੀ ਆ, ਜਿਸ ਤਰ੍ਹਾਂ ਉਹਨੂੰ ਢਾਇਆ ਗਿਆ, ਛੇੜਛਾੜ ਕੀਤੀ ਗਈ, ਉਹ ਬਹੁਤ ਹੀ ਮੰਦਭਾਗਾ ਅਫਸੋਸ ਦੀ ਗੱਲ ਆ। ਤੇ ਅਸੀਂ ਜਥੇਦਾਰ ਸਾਹਿਬ ਕੋਲੇ ਬੇਨਤੀ ਲੈ ਕੇ ਆਏ ਸੀ ਕਿ ਅੱਗੇ ਤੋਂ ਇੱਕ ਇਸ ਤਰ੍ਹਾਂ ਦਾ ਢਾਂਚਾ ਬਣਾਇਆ ਜਾਵੇ ਕਿ ਜਿਹੜੀਆਂ ਵੀ ਪੁਰਾਤਨ ਬਿਲਡਿੰਗਾਂ ਨੇ ਉਹਨਾਂ ਦੇ ਕੋਈ ਵੀ ਰਿਪੇਅਰ ਵੀ ਕਰਨੀ ਆ ਤੇ ਉਹਦੀ ਪਰਮਿਸ਼ਨ ਤੋਂ ਬਿਨਾਂ ਉਹ ਨਾ ਕੀਤੀ ਜਾਵੇ। ਤਾਂ ਅੱਜ ਜਥੇਦਾਰ ਸਾਹਿਬ ਨੇ, ਅਸੀਂ ਬੜੇ ਧੰਨਵਾਦੀ ਹਾਂ ਜਥੇਦਾਰ ਸਾਹਿਬ ਦੇ, ਜਿਹੜਾ ਜਥੇਦਾਰ ਸਾਹਿਬ ਨੇ ਅੱਜ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਉਹ ਇੱਕ ਹੁਕਮ ਇਸ਼ੂ ਕਰ ਰਹੇ ਆ ਜਿਹਦੇ ਵਿੱਚ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਊਗਾ। ਤੇ ਸਿੱਖ ਹੈਰੀਟੇਜ ਕਮਿਸ਼ਨ ਦੇ ਵਿੱਚ ਦੋ ਜਿਹੜੇ ਆਰਕੀਟੈਕਟ ਹੋਣਗੇ ਜੋ ਕੰਜ਼ਰਵੇਟਿਵ ਆਰਕੀਟੈਕਟਸ ਨੇ, ਪੁਰਾਣੀਆਂ ਬਿਲਡਿੰਗਾਂ ਨੂੰ ਮੇਨਟੇਨ ਕਰਨ ਦੇ ਮਾਹਰ ਨੇ। ਇੱਕ ਉਹਦੇ ਵਿੱਚ ਸਿੱਖ ਕਲਾਕਾਰੀ, ਸਿੱਖ ਕਲਾਕਾਰੀ ਇੱਕ ਅਲੱਗ ਤਰ੍ਹਾਂ ਦੀ ਕਲਾਕਾਰੀ ਹੈ। ਇਹ ਮੁਸਲਿਮ ਕਲਾਕਾਰੀ ਤੋਂ ਜਾਂ ਕ੍ਰਿਸਚਨ ਕਲਾਕਾਰੀ ਤੋਂ ਜਾਂ ਇਹ ਹਿੰਦੂ ਜੋ ਕਲਾਕਾਰੀ ਆ ਉੱਥੋਂ ਅਲੱਗਾ, ਉਹ ਸਿੱਖ ਕਲਾਕਾਰੀ ਦਾ ਮਾਹਰ ਵਿੱਚ ਹੋਏਗਾ। ਇੱਕ ਸਿੱਖ ਹਿਸਟੋਰੀਅਨ ਹੋਏਗਾ, ਇੱਕ ਹਾਰਟੀਕਲਚਰ ਐਕਸਪਰਟ ਹੋਏਗਾ ਜੋ ਕਿ ਪੁਰਾਤਨ ਦਰਖਤਾਂ ਨੂੰ ਸਾਂਭਣ ਲਈ। ਇਹ ਪੰਜ ਮੈਂਬਰਾਂ ਦਾ ਕਮਿਸ਼ਨ, ਇੱਕ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਏਗਾ। ਉਸ ਦੇ ਵਾਸਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਉਹ SGPC ਤੇ ਦਿੱਲੀ ਗੁਰਦੁਆਰਾ ਕਮੇਟੀ ਤੋਂ ਸੁਝਾਅ ਮੰਗਣਗੇ।
ਉਹਨਾਂ ਦੇ ਸੁਝਾਅ ਇੱਕ ਮਹੀਨੇ ਦੇ ਵਿੱਚ ਵਿੱਚ ਮੰਗਵਾ ਲਏ ਜਾਣਗੇ ਤੇ ਉਸ ਤੋਂ ਮਗਰੋਂ ਇਹ ਸਿੱਖ ਹੈਰੀਟੇਜ ਕਮਿਸ਼ਨ ਦਾ ਗਠਨ ਕਰ ਦਿੱਤਾ ਜਾਏਗਾ। ਤੇ ਜੋ ਇਸ ਟਾਈਮ ਵਿਚਾਰ ਹੋਇਆ ਕਿ 50 ਸਾਲ ਤੋਂ ਪੁਰਾਣੀਆਂ ਜਿੰਨੀਆਂ ਵੀ ਬਿਲਡਿੰਗ ਨੇ, ਉਹਨਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਰਿਪੇਅਰ ਵੀ ਕਰਨੀ ਆ ਤੇ ਸਿੱਖ ਹੈਰੀਟੇਜ ਕਮਿਸ਼ਨ ਤੋਂ ਇਜਾਜ਼ਤ ਤੋਂ ਬਾਅਦ ਕੀਤੀ ਜਾਵੇ ਤੇ 50 ਸਾਲ ਦੇ ਵਿੱਚ ਵਿੱਚ ਜੋ ਵੀ ਆਰਟੀਫੈਕਟਸ ਨੇ ਜਾਂ ਜੋ ਨਿਸ਼ਾਨੀਆਂ ਨੇ, ਜਿਵੇਂ ਕਿ 1984 ਦੇ ਜੂਨ ਦੇ ਘੱਲੂਘਾਰੇ ਦੀ ਜਾਂ 1984 ਨਵੰਬਰ ਦਿੱਲੀ ਦੇ ਘੱਲੂਘਾਰੇ ਦੀਆਂ ਜੋ ਵੀ ਨਿਸ਼ਾਨੀਆਂ ਨੇ, ਉਹ ਵੀ ਜਿਹੜੀਆਂ ਉਹਨੂੰ ਪ੍ਰੀਜ਼ਰਵ ਕੀਤਾ ਜਾਵੇ, ਉਹ ਵੀ ਸਿੱਖ ਹੈਰੀਟੇਜ ਕਮਿਸ਼ਨ ਦੇ ਥੱਲੇ ਅਧੀਨ ਆਏਗਾ। ਤੇ ਉਹ ਸਿੱਖ ਹੈਰੀਟੇਜ ਕਮਿਸ਼ਨ ਦੇ ਵਾਸਤੇ ਇੱਕ ਮਹੀਨੇ 'ਚ ਜਥੇਦਾਰ ਸਾਹਿਬ ਨੇ ਕਿਹਾ ਕਿ ਉਹ SGPC ਤੇ ਦਿੱਲੀ ਗੁਰਦੁਆਰਾ ਕਮੇਟੀ ਤੋਂ ਸੁਝਾਅ ਮੰਗਾਉਣਗੇ ਤੇ ਇੱਕ ਮਹੀਨੇ ਤੋਂ ਬਾਅਦ ਇਹਦਾ ਗਠਨ ਕਰਕੇ ਤੇ ਇਹ ਜਿਹੜਾ ਕਮਿਸ਼ਨ ਦੀ ਜਿਹੜੇ ਜਿੰਨੇ ਵੀ ਗੁਰਦੁਆਰੇ ਨੇ, ਉਹ ਸਾਰੇ ਗੁਰਦੁਆਰੇ ਦੇ ਵਿੱਚ ਚਾਹੇ ਜਿੱਥੇ ਮਰਜ਼ੀ ਹੋਣ ਜਿਹੜੀ ਦੁਨੀਆ 'ਚ, ਉਹ ਸਾਰੇ ਦੇ ਸਾਰੇ ਗੁਰਦੁਆਰਿਆਂ ਦੇ ਵਿੱਚ ਪੁਰਾਤਨ ਇਮਾਰਤਾਂ ਇਹ ਕਮਿਸ਼ਨ ਦੇ ਅਧੀਨ ਆਉਣਗੀਆਂ।
HS Phoolka ਮੁਤਾਬਿਕ jathedar Harpreet Singh ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਡਿਊਟੀ ਢਾਉਣ ਵਾਲੇ ਦੋਸ਼ੀਆਂ ਖਿਲਾਫ ਮੁਕੱਦਮੇ ਚਲਾਏ ਜਾਣਗੇ।
ਇਹਦੇ ਤੇ ਰਿਪੋਰਟ ਆਈ ਆ, ਉਹ ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੀ ਕਮੇਟੀ ਅਪੁਆਇੰਟ ਕੀਤੀ ਸੀ ਉਹਦੀ ਰਿਪੋਰਟ ਆ ਗਈ ਤੇ ਉਹ ਰਿਪੋਰਟ ਦੇ ਮੁਤਾਬਕ ਉਹ ਕਾਰਵਾਈ ਹੋ ਰਹੀ ਆ ਤੇ ਕ੍ਰਿਮੀਨਲ ਕੇਸ ਰਜਿਸਟਰ ਹੋ ਰਿਹਾ।
ਸਰ, ਤੁਸੀਂ ਆਪਣੇ ਵੱਲੋਂ ਕੀ ਡਿਮਾਂਡ ਕੀਤੀ ਅੱਜ ਜਿਹੜਾ ਮੁੱਖ ਤੌਰ ਤੇ ਤੁਸੀਂ ਆਏ ਹੋ?
ਅਸੀਂ ਜਿਹੜਾ ਇਹ ਡਿਮਾਂਡ ਕੀਤੀ ਆ ਕਿ ਜਿਹੜਾ ਸਿੱਖ ਹੈਰੀਟੇਜ ਕਮਿਸ਼ਨ ਬਣਾਇਆ ਜਾਵੇ ਜਲਦੀ ਤੋਂ ਜਲਦੀ ਤੇ ਜਿੰਨੇ ਵੀ ਪੁਰਾਣੇ ਜੋ ਪੁਰਾਤਨ ਜਿੰਨੀਆਂ ਇਮਾਰਤਾਂ ਨੇ ਉਹ ਸਾਂਭੀਆਂ ਜਾਣ, ਜੋ ਸਿੱਖ ਆਰਕੀਟੈਕਚਰ ਆ ਉਹ ਸਾਂਭਿਆ ਜਾਵੇ, ਕਿਉਂਕਿ ਸਿੱਖ ਆਰਕੀਟੈਕਟ ਵੀ ਇੱਕ ਵਿਲੱਖਣ ਆਰਕੀਟੈਕਟ ਹੈ। ਜਥੇਦਾਰ ਸਾਹਿਬ ਦੀ ਆਪਣੀ ਬਹੁਤ ਸਟੱਡੀ ਹੈ ਇਹਦੇ ਬਾਰੇ ਕਿ ਜਥੇਦਾਰ ਸਾਹਿਬ ਨੇ ਖੁਦ ਕਿਹਾ ਕਿ ਜੋ ਸਿੱਖ ਕਲਾਕਾਰੀ ਹੈ ਉਹ ਵੀ ਇੱਕ ਬੜੀ ਉਹ ਵੀ ਵਿਲੱਖਣ ਹੀ ਆ। ਉਹ ਵੀ ਨਾ ਤਾਂ ਮੁਗਲ ਕਲਾਕਾਰੀ ਦੇ ਨਾਲ, ਨਾ ਕ੍ਰਿਸਚੀਅਨ ਨਾਲ, ਨਾ ਉਹ ਹਿੰਦੂ ਕਲਾਕਾਰੀ ਦੇ ਨਾਲ, ਉਹ ਵਿਲੱਖਣੀ ਕਲਾਕਾਰੀ ਆ। ਜਿਵੇਂ ਸਿੱਖ ਗੁਰਦੁਆਰਿਆਂ ਦੇ ਉੱਪਰ ਗੁੰਬਦ ਆ, ਉਹ ਇੱਕ ਵਿਲੱਖਣੇ ਤਰ੍ਹਾਂ ਦੇ ਆ ਤੇ ਇਹ ਜਿਹੜੀ ਸਿੱਖ ਕਲਾਕਾਰੀ ਆ ਤੇ ਉਹਨੂੰ ਵੀ ਨਾਲ ਸਾਂਭ ਕੀਤੀ ਜਾਵੇ। ਤੇ ਇਹ ਵਾਲੀ ਗੱਲ ਇਸ ਵਾਸਤੇ ਤੇ ਇਹ ਜਥੇਦਾਰ ਸਾਹਿਬ ਨੇ ਅੱਜ ਵਿਸ਼ਵਾਸ ਦਵਾਇਆ ਕਿ ਇਹ ਹੁਣ ਮਹੀਨੇ ਦੇ ਅੰਦਰ ਅੰਦਰ ਇਹ ਕਰ ਦਿੱਤਾ ਜਾਏਗਾ।
ਜਿਹੜਾ ਘਟਨਾ ਵਾਪਰੀ ਹੈ, ਇਹਦੇ ਵਾਸਤੇ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਉਹ ਜਿਹੜੀ ਇਨਕੁਆਰੀ ਦੀ ਰਿਪੋਰਟ ਆਈ ਆ, ਉਹਨਾਂ ਨੇ ਰਿਪੋਰਟ ਦੇ ਵਿੱਚ ਇਹ ਲਿਖਿਆ ਕਿ ਜਿਹੜੇ ਉੱਥੇ ਦੇ ਕਾਰ ਸੇਵਾ ਦੇ ਡੇਰੇ ਸੀਗੇ, ਉਹਨਾਂ ਨੇ ਜੋ ਜੋ ਕੀਤੀ ਆ ਉਹ ਬਿਨਾਂ ਇਜਾਜ਼ਤ ਤੋਂ ਕੀਤੀ ਗਈ ਆ ਤੇ ਇਸ ਕਰਕੇ ਜਿਹੜੀ ਹੁਣ ਉੱਥੇ ਇਹਨਾਂ ਨੇ ਕਮੇਟੀ ਨੇ ਰਿਪੋਰਟ ਦਿੱਤੀ ਆ ਕਿ ਇਹਦੇ ਤੇ FIR ਕਰਵਾਈ ਜਾਏ। ਫਿਰ ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਕਰਕੇ ਸਾਰਾ ਪਤਾ ਚੱਲ ਜੂ ਕਿ ਕਿਹਦਾ ਵਿੱਚ ਕਸੂਰ ਹੈ, ਕਿਸ ਨੇ ਵਿੱਚੋਂ ਇਹ ਜੋ ਸ਼ਰਾਰਤ ਕੀਤੀ ਹੈ, ਕਿਸ ਨੇ ਸ਼ਰਾਰਤ ਕੀਤੀ ਹੈ।
ਇਸ ਦੇ ਨਾਲ ਹੀ ਫ਼ੂਲਕਾ ਨੇ ਇਹ ਵੀ ਐਲਾਨ ਕੀਤਾ ਹੈ ਕਿ ਉਹ ਕੋਈ ਵੀ ਸਿਆਸੀ ਪਾਰਟੀ ਜੁਆਇਨ ਨਹੀਂ ਕਰਨਗੇ ਅਤੇ ਨਾ ਹੀ ਲੋਕ ਸਭਾ ਚੋਣਾਂ ਵਿੱਚ ਭਾਗ ਲੈਣਗੇ। ਇਸ ਦੇ ਨਾਲ ਹੀ ਉਹਨਾਂ ਇੱਕ ਵਾਰ ਫਿਰ ਤੋਂ ਆਪ, PDA ਅਤੇ ਟਕਸਾਲੀ Akali Dal ਨੂੰ ਸਾਂਝਾ ਗੱਠਜੋੜ ਕਰਨ ਦਾ ਸੱਦਾ ਦੇ ਦਿੱਤਾ ਹੈ।
ਪੋਲੀਟੀਕਲ ਪਾਰਟੀ ਨਹੀਂ ਜੁਆਇਨ ਕਰ ਰਿਹਾ, ਨਾ ਹੀ ਮੈਂ ਲੋਕ ਸਭਾ ਦੇ ਇਲੈਕਸ਼ਨ ਲੜ ਰਿਹਾ। ਮੈਂ ਪਹਿਲਾਂ ਹੀ ਕਿਹਾ ਸੀ ਤੇ ਹੁਣ ਇਸ ਵੇਲੇ ਮੇਰਾ ਇਲੈਕਸ਼ਨ ਲੜਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਜੋ 84 ਦੇ ਕੇਸਾਂ ਦੀ ਲਗਭਗ ਰੋਜ਼ ਸੁਣਵਾਈ ਚੱਲ ਰਹੀ ਆ। 8 ਤਰੀਕ ਨੂੰ ਸੁਪਰੀਮ ਕੋਰਟ Sajjan Kumar ਦਾ ਕੇਸ ਲੱਗਿਆ, ਜਿਸ 'ਚ Sajjan Kumar ਜ਼ਮਾਨਤ ਮੰਗ ਰਿਹਾ ਕਿਉਂਕਿ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ, ਜੇਲ੍ਹ 'ਚ ਬੈਠਾ। 9 ਤਰੀਕ ਨੂੰ Sajjan Kumar ਦਾ ਦੂਸਰਾ ਕੇਸ ਲੱਗਿਆ, ਜਿਹਦੇ 'ਚ ਗਵਾਹੀਆਂ ਚੱਲ ਰਹੀਆਂ। 11 ਤਰੀਕ ਨੂੰ Sajjan Kumar ਦੇ ਫਿਰ ਕੇਸ ਦੇ ਵਿੱਚ ਪਟਿਆਲਾ ਹਾਊਸ ਵਿੱਚ ਗਵਾਹੀਆਂ ਚੱਲ ਰਹੀਆਂ। 22 ਤਰੀਕ ਤੋਂ ਜਿਹੜੇ ਕੇਸ ਵਿੱਚ ਮੌਤ ਦੀ ਸਜ਼ਾ, ਡੈਥ ਪੈਨਲਟੀ ਸੁਣਾਈ ਸੀ ਇਹ ਇੱਕ ਮਹੀਪਾਲਪੁਰ ਦੇ ਇੱਕ ਮੁਲਜ਼ਮ ਨੂੰ, ਉਹਦੇ 'ਚ 22 ਅਪ੍ਰੈਲ ਤੋਂ ਲਗਾਤਾਰ ਡੇ ਟੂ ਡੇ ਸੁਣਵਾਈ ਹੋਏਗੀ। ਤਾਂ ਮੈਨੂੰ ਤਾਂ ਸਿਰ ਖੁਰਕਣ ਦੀ ਵਿਹਲ ਨਹੀਂ ਇਸ ਵੇਲੇ। ਮੈਂ ਤਾਂ ਪੂਰੇ ਦਾ ਪੂਰਾ ਇਹਨਾਂ ਕੇਸਾਂ 'ਚ ਬਿਜ਼ੀ ਹੋਊਂਗਾ, ਕਿਉਂਕਿ ਮੇਰਾ ਜੋ ਪਹਿਲਾ ਮਿਸ਼ਨ ਹੈ ਜ਼ਿੰਦਗੀ ਦਾ, ਉਹ ਇਹ 1984 ਦੇ ਕਾਤਲਾਂ ਨੂੰ ਸਜ਼ਾ ਦਿਵਾਉਣਾ, ਤੇ ਮੇਰਾ ਤਾਂ ਸਵਾਲ ਨਹੀਂ ਪੈਦਾ ਹੁੰਦਾ। ਮੇਰੇ ਕੋਲ ਤਾਂ ਟਾਈਮ ਹੀ ਨਹੀਂ ਇਲੈਕਸ਼ਨ ਲੜਨ ਦਾ ਕਿਤੇ ਹੋ ਰਿਹਾ।
ਜੇ ਸਿੰਘ ਕਹਿੰਦੇ ਆ ਜੀ ਆਪਣਾ ਜਿਹੜਾ ਵਿਧੀ ਖਾਲੜਾ ਦੀ ਹਮਾਇਤ ਕਰਨ ਦੇ ਜੋ ਉਹਦੇ 'ਚ ਆਪਣਾ ਪੱਖ ਸਪਸ਼ਟ ਕਰੋ ਕਿ ਤੁਹਾਨੂੰ ਕੀ ਬੈਨੀਫਿਟ ਹੈ ਜੀ?
ਇਹ ਕੌਮ ਦੇ ਵਾਸਤੇ ਆ, ਕਿਉਂਕਿ ਇਹ ਐਟਲੀਸਟ ਇਹ ਜਿਨ੍ਹਾਂ ਨੇ ਕੌਮ ਦੇ ਵਾਸਤੇ ਕੋਈ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਕੌਮ ਦੇ ਇੰਟਰਸਟ ਵਿੱਚ, ਕੌਮ ਦੇ ਹਿੱਤ ਵਿੱਚ ਖੜੇ ਹੋਏ ਆ, ਉਹਨਾਂ ਪਰਿਵਾਰਾਂ ਨੂੰ ਇਹ ਹੋਵੇ ਕਿ ਤਾਂ ਕਿ ਉਹਨਾਂ ਨੂੰ ਕੌਮ ਵੀ ਦੇਖ ਰੇਖ ਕਰ ਰਹੀ ਆ। ਅੱਗੇ ਤੋਂ ਵੀ ਇਸ ਚੀਜ਼ ਤੋਂ ਇਨਕਰੇਜ ਹੋ ਕੇ ਹੋਰ ਵੀ ਜਿਹੜੇ ਲੋਕ ਆ, ਉਹ ਕੌਮ ਵਾਸਤੇ ਤੇ ਨਾਲੇ ਪੰਜਾਬ ਵਾਸਤੇ ਖੜੇ ਹੋਣਗੇ। ਇਸ ਕਰਕੇ ਮੈਂ ਜਿਹੜੀ ਇਹ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਸਾਂਝੇ ਉਮੀਦਵਾਰ ਬਣਾ ਲਓ, ਤਿੰਨਾਂ ਪਾਰਟੀਆਂ ਨੂੰ ਕਿਹਾ, ਕਿਉਂਕਿ ਮੈਨੂੰ ਕਈਆਂ ਨੇ ਓਬਜੈਕਸ਼ਨ ਕੀਤਾ ਕਿ ਉਹ ਖੈਰੇ ਦੇ ਉਮੀਦਵਾਰ ਆ, ਅਸੀਂ ਕਿਵੇਂ ਸਪੋਰਟ ਕਰ ਸਕਦੇ ਹਾਂ ਜਿੰਨੀ ਦੇਰ ਸਾਡਾ ਅਲਾਇੰਸ ਨਹੀਂ। ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਸਾਂਝੇ ਉਮੀਦਵਾਰ ਬਣਾ ਲਓ ਤੇ ਉਹਦੇ ਤੇ ਵਿੱਚ ਇਹ ਮੈਂ ਤਿੰਨਾਂ ਨੂੰ ਕਿਹਾ, ਟਕਸਾਲੀ Akali Dal ਨੂੰ, ਆਮ ਆਦਮੀ ਪਾਰਟੀ ਨੂੰ ਤੇ ਜਿਹੜੇ PDA ਵਾਲਿਆਂ ਨੂੰ, ਤੇ ਇਹਦੇ ਤੇ ਗੱਲਬਾਤ ਅਜੇ ਚੱਲ ਰਹੀ ਆ ਤੇ ਅਜੇ ਵੀ ਮੈਨੂੰ ਪੂਰੀ ਉਮੀਦ ਆ ਕਿ ਅਸੀਂ ਇਹਨੂੰ ਸਿਰੇ ਚੜਾਵਾਂਗੇ।
ਕਿਹੜੀ ਪਾਰਟੀਆਂ ਨੂੰ? ਪੰਜਾਬ 'ਚ ਅਗਰ ਕੋਈ ਚੰਗੇ ਬੰਦੇ ਖੜੇ ਹੁੰਦੇ ਤੇ ਤੁਸੀਂ ਉਹਨਾਂ ਦੇ ਹੱਕ 'ਚ ਪ੍ਰਚਾਰ ਕਰੋਗੇ?
ਮੇਰੇ ਕੋਲ ਤਾਂ ਟਾਈਮ ਨਹੀਂ ਹੈ ਪ੍ਰਚਾਰ ਦਾ ਇਸ ਵਾਰੀ ਬਿਲਕੁਲ, ਕਿਉਂਕਿ 84 ਦੇ ਕੇਸਾਂ 'ਚ ਮੈਂ ਨਾ ਜ਼ਿਆਦਾ ਬਿਜ਼ੀ ਹੋਊਂਗਾ। ਅਸੀਂ ਮੁਹਿੰਮ ਸ਼ੁਰੂ ਕਰਾਂਗੇ ਜਿਹੜੀ ਇੱਥੇ ਤੁਹਾਡੇ 2012 'ਚ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਖਿਲਾਫ, ਕਿ ਨਸ਼ੇ ਨਾ ਵੰਡੇ ਜਾਣ। ਉਹ ਨਸ਼ਿਆਂ ਵਾਲੀ ਮੁਹਿੰਮ ਅਸੀਂ ਜ਼ਰੂਰ ਸ਼ੁਰੂ ਕਰਾਂਗੇ। ਉਹਦੇ ਵਿੱਚ ਹੌਟਲਾਈਨ ਨੰਬਰ ਇੱਕ ਦੇਵਾਂਗੇ ਕਿ ਜਿਸ ਨੇ ਵੀ ਕੰਪਲੇਂਟ ਕਰਨੀ ਆ, ਉਹ ਕੰਪਲੇਂਟ ਸਾਨੂੰ ਦੇਵੇ, ਅਸੀਂ ਇਲੈਕਸ਼ਨ ਕਮਿਸ਼ਨ ਤੋਂ ਕਾਰਵਾਈ ਕਰਵਾਵਾਂਗੇ। ਜਿਵੇਂ 2012 ਦੇ ਵਿੱਚ ਅਸੈਂਬਲੀ ਇਲੈਕਸ਼ਨ ਵਾਲੇ ਉੱਥੇ ਤੁਹਾਡੇ ਨਾਲ ਹੀ ਸਾਰਾ ਨਾਲ ਅੰਮ੍ਰਿਤਸਰ ਦੇ ਮੀਡੀਆ ਦੇ ਨਾਲ ਮਿਲ ਕੇ ਹੀ ਉਦੋਂ ਇੱਥੋਂ ਮੁਹਿੰਮ ਸ਼ੁਰੂ ਕੀਤੀ ਸੀ। 800 ਕਿਲੋਮੀਟਰ ਲੰਬਾ ਮਾਰਚ ਨਿਕਾਲਿਆ ਸੀ, ਪੰਜਾਬ ਦੇ 15 ਜ਼ਿਲ੍ਹੇ ਕਵਰ ਕੀਤੇ ਸੀ। ਤੇ ਇਸ ਕਰਕੇ ਇਸ ਵਾਰੀ ਮਾਰਚ ਦਾ ਤਾਂ ਟਾਈਮ ਨਹੀਂ ਹੋਏਗਾ ਕਿਉਂਕਿ ਮੈਂ ਕੇਸਾਂ 'ਚ ਬਿਜ਼ੀ ਹਾਂ, ਪਰ ਅਸੀਂ ਹੌਟਲਾਈਨ ਨੰਬਰ ਦੇਵਾਂਗੇ, ਇਲੈਕਸ਼ਨ ਕਮਿਸ਼ਨ ਨਾਲ ਸੰਪਰਕ ਕਰਾਂਗੇ, ਆਪਣਾ ਨੰਬਰ ਦੇ ਕੇ ਕੋਈ ਵੀ ਕੋਈ ਕੰਪਲੇਂਟ ਕਰੇਗਾ, ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਉੱਥੇ ਉਹ ਰੇਡ ਕਰਾਵਾਂਗੇ, ਉੱਥੇ ਕਾਰਵਾਈ ਕਰਵਾਵਾਂਗੇ।
ਬੇਅਦਬੀ ਮਾਮਲਿਆਂ ਤੇ ਬੋਲਦਿਆਂ HS Phoolka ਨੇ ਕਿਹਾ ਕਿ Akali Dal ਹੀ ਅਸਲ ਮੁਲਜ਼ਮ ਹੈ, ਜਿਸ ਕਾਰਨ ਉਹ ਜਾਣਬੁੱਝ ਕੇ SIT ਦੀ ਜਾਂਚ ਵਿੱਚ ਅੜਿੱਕੇ ਪਾ ਰਿਹਾ ਹੈ।
ਪਿੱਛੇ ਜੇ ਹੋਈਆਂ ਉਹ ਤਾਂ ਜਿਵੇਂ ਸਰਕਾਰ ਨੇ, ਜਿਸ ਤਰ੍ਹਾਂ ਪਿਛਲੀ ਸਰਕਾਰ ਨੇ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਮੁਲਜ਼ਮਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ, ਗਲਤ ਬੰਦਿਆਂ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ। ਆਹ ਦੇਖੋ, ਆਹ ਮੇਰੇ ਨਾਲ ਖੜ੍ਹੇ ਨੇ ਮਾਝੀ ਜੀ, ਇਹ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਬੇਅਦਬੀ ਦੇ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਸੀ ਤੇ ਉਹ ਇਹਨਾਂ ਨੂੰ ਫਸਾਉਣ ਨੂੰ ਫਿਰਦੇ ਸੀ। ਜੇਕਰ ਮੈਂ ਉਦੋਂ 20 ਅਕਤੂਬਰ ਨੂੰ ਉਹਨਾਂ ਨੇ ਮੁੰਡਿਆਂ ਨੂੰ ਫੜਿਆ, ਗ੍ਰਿਫਤਾਰ ਕੀਤਾ 2015 ਵਿੱਚ, ਤੇ ਮੈਂ 23 ਤਰੀਕ ਨੂੰ ਉੱਥੇ ਪਹੁੰਚਿਆ, 3 ਦਿਨ ਕੋਈ ਪਤਾ ਨਹੀਂ ਸੀ। ਉਹਨਾਂ ਨੂੰ ਮੁੰਡਿਆਂ ਨੂੰ ਕੁੱਟ-ਕੁੱਟ ਕੇ ਇਹਨਾਂ ਦਾ ਨਾਮ ਕਹਾ ਰਹੇ ਸੀ ਕਿ ਪੰਥਪ੍ਰੀਤ ਦਾ, ਢੱਡਰੀਆਂ ਵਾਲੇ ਤੇ ਮਾਝੀ ਦਾ ਨਾਮ ਲਾਓ ਕਿ ਇਹਨਾਂ ਨੇ ਬੇਅਦਬੀ ਕਰਵਾਈ ਆ। ਜਿਵੇਂ ਜਿਵੇਂ ਉਹ ਜਦੋਂ ਮੈਂ ਉੱਥੇ ਪਹੁੰਚਿਆ, ਜਾ ਕੇ ਰਾਤ ਨੂੰ 7 ਵਜੇ ਜਾ ਕੇ ਕੋਰਟ 'ਚੋਂ ਆਰਡਰ ਲਏ ਮੁਲਾਕਾਤ ਦੇ, ਤੇ 11 ਵਜੇ ਜਾ ਕੇ ਉਹਨਾਂ ਮੁੰਡਿਆਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਹੌਸਲਾ ਹੋਇਆ ਤੇ ਅਗਲੇ ਦਿਨ ਉਹਨਾਂ ਨੂੰ ਹਸਪਤਾਲ ਐਡਮਿਟ ਕਰਵਾਇਆ ਤੇ ਉਹਦੇ ਕਰਕੇ ਬਚਿਆ। ਜਿਵੇਂ ਉਹ ਸਰਕਾਰ ਜਾਣਦੇ ਹੋਏ ਕਿ ਜੋ ਕੀਤਾ ਰਾਮ ਰਹੀਮ ਦੇ ਬੰਦਿਆਂ ਨੇ ਕੀਤਾ ਤੇ ਉਹ ਜਿਹੜੇ ਬੰਦੇ ਇਨਸਾਫ ਦੀ ਮੰਗ ਕਰ ਰਹੀ ਆ ਉਹਨਾਂ ਦੇ ਉੱਪਰ ਹੀ ਪਾ ਰਹੀ ਸੀ, ਤਾਂ ਇੱਥੋਂ ਇੱਕ ਬਹੁਤ ਵੱਡੀ ਸਾਜ਼ਿਸ਼ ਲੱਗ ਰਹੀ ਆ।
ਸਰ, SIT ਜਿਹੜੀ ਹੈ ਪੰਜਾਬ ਦੇ ਬੇਅਦਬੀ ਦੇ ਮਾਮਲੇ 'ਚ ਬਣੀ ਹੈ, ਤੁਸੀਂ ਸਮਝਦੇ ਹੋ ਕਿ ਠੀਕ ਕੰਮ ਕਰ ਰਹੀ ਹੈ?
ਦੇਖੋ, ਕੰਵਰ ਵਿਜੇ ਪ੍ਰਤਾਪ ਸਿੰਘ ਬਹੁਤ ਵਧੀਆ ਬੰਦੇ ਨੇ, ਇੱਕ ਬੜਾ ਅੱਛਾ ਅਫਸਰ ਹੈ, ਤੇ ਪਰ ਹੁਣ ਜਿਹੜੀ SIT ਦੀ ਓਵਰਆਲ ਜਿਹੜੀ ਅੱਗੇ ਕਾਰਵਾਈ ਆ, ਹੁਣ ਦੇਖੋ ਕਿ ਸਾਨੂੰ ਉਮੀਦ ਆ ਕਿ ਥੋੜ੍ਹੀ ਜਿਹੀ ਜ਼ਿਆਦਾ ਇਹਨੂੰ ਤੇਜ਼ ਕਰਨਗੇ, ਇਹਨੂੰ ਐਕਸਪੀਡਾਈਟ ਕਰਨਗੇ ਕਾਰਵਾਈ ਨੂੰ।
ਤੁਸੀਂ ਸਮਝਦੇ ਹੋ ਕਿ ਕਾਰਵਾਈ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ?
ਇਹ ਤਾਂ ਹੁਣ ਜਦੋਂ ਕਾਰਵਾਈ ਪੂਰੀ ਹੋਊਗੀ ਉਦੋਂ ਪਤਾ ਚੱਲੂਗਾ। ਅਜੇ ਤਾਂ ਡਿਟੇਲ ਬਾਹਰ ਆ ਵੀ ਨਹੀਂ ਰਹੀ ਕਿ ਕਾਰਵਾਈ ਹੋ ਕੀ ਰਹੀ ਹੈ, ਅਜੇ ਤਾਂ ਵਿੱਚੋਂ ਥੋੜ੍ਹਾ ਥੋੜ੍ਹਾ।
Akali Dal ਨੇ ਆਬਜੈਕਸ਼ਨ ਕੀਤਾ, Akali Dal ਨੇ ਆਬਜੈਕਸ਼ਨ ਕੀਤਾ।
ਉਹ ਮੁਲਜ਼ਮ ਤਾਂ ਜਿਹੜਾ ਕਰੂਗਾ ਹੀ ਕਰੂਗਾ, ਜੇ ਮੁਲਜ਼ਮ ਖੁਦ ਹੀ ਕਹੂਗਾ ਕਿ ਮੈਂ ਜ਼ਿੰਮੇਵਾਰ ਹਾਂ ਤੇ ਫਿਰ ਤਾਂ ਸਿੱਧਾ ਜੇਲ੍ਹ ਗਿਆ ਨਾ। Akali Dal ਤਾਂ ਆਬਜੈਕਸ਼ਨ ਕਰੂ ਕਿਉਂਕਿ Akali Dal ਖੁਦ ਮੁਲਜ਼ਮ ਆ ਉਹਦੇ 'ਚ, Akali Dal ਖੁਦ ਜ਼ਿੰਮੇਵਾਰ ਆ, ਤੇ Akali Dal ਨੇ ਤਾਂ ਆਬਜੈਕਸ਼ਨ ਕਰਨਾ ਹੀ ਆ।
ਜ਼ਿਕਰਯੋਗ ਹੈ ਕਿ Darshani Diudhi ਢਾਏ ਜਾਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਸਬ ਕਮੇਟੀ ਨੇ ਆਪਣੀ ਜਾਂਚ ਰਿਪੋਰਟ ਸੌਂਪ ਦਿੱਤੀ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਪ੍ਰਧਾਨ Gobind Singh Longowal ਵੱਲੋਂ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.